ਗੱਲ ਚੱਲਦੀ ਹੈ ਦਲਿਤ ਸਮਾਜ ਦੀ। ਉਹ ਦੂਜੇ ਵਿਰੋਧੀ ਪਾਰਟੀਆਂ ਵਾਲੇ ਪਤਾ ਨਹੀਂ ਕੀ ਕਹਿੰਦੇ ਸਾਡੇ ਬਾਰੇ। ਉਹ ਭਰਾਵੋ, ਮਹਿੰਦਰ ਮਾਸਟਰ ਦਾ ਮੁੰਡਾ ਤਾਂ ਅੱਜ ਵੀ ਜਾਣਦਾ, ਜਿਨ੍ਹਾਂ ਦੇ ਘਰੇ ਦਿਹਾੜੀਆਂ ਪੁੱਛਣ ਜਾਂਦਾ ਹੁੰਦਾ ਸੀ, ਉਹਨਾਂ ਦੇ ਘਰਾਂ ਦੇ ਨਕਸ਼ੇ ਕੀ ਨੇ। ਮੇਰੀਆਂ ਚਾਚੀਆਂ, ਤਾਈਆਂ, ਭਾਬੀਆਂ, ਮੇਰੇ ਚਾਚੇ ਤਾਏ ਲੱਗਦੇ ਨੇ ਉਹ, ਜਿਹੜੇ ਸਾਡੇ ਨਾਲ ਖੇਤਾਂ 'ਚ ਕੰਮ ਕਰਦੇ ਹੁੰਦੇ ਸੀ। ਭਾਂਡਿਆਂ ਦੀ ਮੈਂ ਵੰਡ ਨਹੀਂ ਕਰਨ ਦਿੰਦਾ ਸੀ। ਉਸੇ ਭਾਂਡੇ 'ਚ ਹੀ ਅਸੀਂ ਚਾਹ ਪੀਵਾਂਗੇ, ਉਸੇ 'ਚ ਹੀ ਉਹ ਪੀਣਗੇ। ਨਹੀਂ ਤਾਂ ਉਹਨਾਂ ਦੀ ਪਿੱਤਲ ਦੀ ਬਾਟੀ ਅੱਡ ਹੁੰਦੀ ਸੀ। ਮੈਂ ਕਿਹਾ ਨਾ, ਸਾਡੇ ਘਰੇ ਨਹੀਂ ਹੋ ਸਕਦਾ। ਸੋ ਵੀਰੋ, ਮੈਂ ਇਹੀ ਕਹਿਣਾ ਕਿ ਜਦੋਂ ਮੈਂ ਫਾਈਲਾਂ ਫਰੋਲੀਆਂ, ਦਲਿਤਾਂ ਨੇ ਦਲਿਤਾਂ ਨੂੰ ਖਾਧਾ, ਇਹ ਕਿਵੇਂ ਖਾ ਗਏ ਵੀ? ਇੱਕ ਨਾ ਵਜ਼ੀਫੇ ਹੁੰਦੇ ਆ ਦੋ, ਇੱਕ ਇੱਕ ਨੂੰ ਕਹਿੰਦੇ ਆ ਪ੍ਰੀ ਮੈਟ੍ਰਿਕ, ਇੱਕ ਨੂੰ ਕਹਿੰਦੇ ਆ ਪੋਸਟ ਮੈਟ੍ਰਿਕ। ਸੈਂਟਰ ਸਰਕਾਰ ਦਿੰਦੀ ਆ ਉਹ, ਉਹਦੇ ਵਿੱਚ ਪੰਜਾਬ ਸਰਕਾਰ ਦਾ ਹਿੱਸਾ ਹੈ। ਤੀਹ ਪਰਸੈਂਟ ਪੰਜਾਬ ਸਰਕਾਰ ਪਾਉਂਦੀ ਹੈ, ਸੱਤਰ ਪੈਸੇ ਉਹ ਪਾਉਂਦੇ ਆ। ਜੇ ਤੀਹ ਨਾ ਪਾਓ ਤਾਂ ਉਹ ਸੱਤਰ ਦਿੰਦੇ ਨਹੀਂ। ਇਹਨਾਂ ਨੇ ਕੀ ਕੀਤਾ? ਉਹਨਾਂ ਕਹਿਤਾ ਵੀ ਤੀਹ ਪਾ ਦਿੰਨੇ ਆ ਜੀ, ਉਹਨਾਂ ਤੋਂ ਸੱਤਰ ਮੰਗਾ ਕੇ ਉਹਨਾਂ ਵਾਲੇ ਸੱਤਰ ਹੀ ਖਾ ਗਏ। ਉਹ ਕਹਿੰਦੇ ਵਾਪਸ ਦਿਓ, ਕਹਿੰਦੇ ਉਹ ਤਾਂ ਖਾ ਗਏ। ਧਰਮਸੋਤ ਹੋਰੀਂ ਫੜਿਆ ਬੰਦਾ ਜੀ, ਵਿਜੀਲੈਂਸ ਭੇਜ ਕੇ ਫੜਿਆ ਸਵੇਰੇ ਚਾਰ ਵਜੇ। ਜੰਗਲਾਤ ਮਹਿਕਮੇ ਦਾ ਮੰਤਰੀ ਸੀ, ਜੰਗਲ ਹੀ ਖਾ ਗਿਆ।